ਖਾਨਪੁਰ ਪਿੰਡ ਪੈ ਜਾਂਦਾ ਤਰਨਤਾਰਨ ਸਾਹਿਬ ਦੇ ਲਾਗੇ। ਭਾਈ ਸਾਹਿਬ ਜੀ ਬਚਨ ਪੜ੍ਹ ਕੇ ਗਏ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦਾ, ਬਸਤਾ ਤੂਟੀ ਝੁੰਪੜੀ ਚੀਰ ਸਭ ਛਿੰਨਾ, ਜਾਤ ਨਾ ਪਤ ਨਾ ਆਦਰੋ ਉਦਿਆਨ ਭਰਮਿੰਨਾ। ਉੱਥੇ ਉਚਾਰਨ ਕੀਤਾ ਸੀ ਮਹਾਰਾਜ ਨੇ ਇਹ ਸ਼ਬਦ ਭਾਈ ਹੇਮੇ ਦੀ ਕੁਟੀਆ 'ਚ। ਉਚਾਰਨ ਕਦੋਂ ਕੀਤਾ? ਜਦੋਂ ਪਿੰਡ 'ਚ ਮਹਾਰਾਜ ਗੁਰੂ ਅਰਜਨ ਦੇਵ ਜੀ ਬੈਠੇ ਨੇ, ਭਾਈ ਬਿਧੀ ਚੰਦ ਜੀ ਕੋਲ ਸੀ ਉੱਥੇ। ਭਾਈ ਬਿਧੀ ਚੰਦ ਆਏ, ਗੁਰੂ ਅਰਜਨ ਦੇਵ ਜੀ ਦੀ ਸ਼ਰਨ ਸਨ, ਸੇਵਾ ਲੰਮਾ ਸਮਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ 'ਚ ਵੀ ਰਹਿ ਕੇ ਕੀਤੀ ਉਹਨਾਂ ਨੇ। ਭਾਈ ਬਿਧੀ ਚੰਦ ਕਹਿੰਦੇ, ਪਾਤਸ਼ਾਹ, ਮੈਂ ਪਿੰਡ 'ਚ ਜਾਵਾਂ, ਵਰਖਾ ਦਾ ਮੌਸਮ ਹੈ, ਬੱਦਲ ਛਾਏ ਪਏ ਨੇ, ਵਰਖਾ ਬਹੁਤ ਤੇਜ਼ ਹੋਏਗੀ, ਅਸੀਂ ਕਿਸੇ ਦੇ ਘਰ ਆਰਾਮ ਕਰ ਲਈਏ। ਗੁਰੂ ਅਰਜਨ ਦੇਵ ਜੀ ਕਹਿੰਦੇ, ਭਾਈ ਜੀ, ਤੁਸੀਂ ਜਾਣਾ ਚਾਹੁੰਦੇ ਹੋ, ਤੁਹਾਡੀ ਇੱਛਾ ਹੈ, ਪਰ ਇਸ ਪਿੰਡ ਵਿੱਚ ਕਿਸੇ ਨੇ ਸਾਨੂੰ ਆਪਣੇ ਘਰ ਰਹਿਣ ਲਈ ਥਾਂ ਨਹੀਂ ਦੇਣੀ। ਮਹਾਰਾਜ, ਕਿਉਂ ਨਹੀਂ ਦੇਣੀ? ਸਤਿਗੁਰ ਕਹਿੰਦੇ, ਤੁਸੀਂ ਜਾ ਕੇ ਵੇਖ ਲਓ। ਭਾਈ ਬਿਧੀ ਚੰਦ ਪਹਿਲੇ ਘਰ ਗਏ, ਖਾਨਪੁਰ ਪਿੰਡ ਪਹਿਲੇ ਘਰ ਗਏ। ਕਹਿਣ ਲੱਗੇ, ਅੰਮ੍ਰਿਤਸਰ ਵਾਲੇ, ਗੁਰੂ ਕੇ ਚੱਕ ਵਾਲੇ ਗੁਰੂ ਅਰਜਨ ਦੇਵ ਜੀ ਆਏ ਨੇ, ਗੁਰੂ ਰਾਮਦਾਸ ਜੀ ਦੇ ਸਪੁੱਤਰ ਗੁਰੂ ਅਰਜਨ ਦੇਵ ਜੀ ਆਏ ਨੇ, ਤੇ ਮੌਸਮ ਖਰਾਬ ਹੋ ਰਿਹਾ ਤੇ ਕਿਤੇ ਕੁਝ ਸਮੇਂ ਵਾਸਤੇ ਤੁਹਾਡੇ ਘਰ ਜੇ ਆਰਾਮ ਕਰਨ ਲਈ ਥਾਂ ਮਿਲ ਜੇ, ਕੋਈ ਕਮਰਾ ਮਿਲ ਜੇ। ਕੱਲੇ ਕੱਲੇ ਘਰ ਦੇ, ਪਿੰਡ ਦੇ ਕੱਲੇ ਕੱਲੇ ਘਰ ਦੇ ਲੋਕਾਂ ਦਾ ਜਵਾਬ ਸੀ, ਉਹੀ ਗੁਰੂ ਅਰਜਨ ਦੇਵ ਹੈ ਨਾ ਜਿਹੜਾ ਕਹਿੰਦਾ ਮੜ੍ਹੀਆਂ ਕਬਰਾਂ ਨੂੰ ਨਹੀਂ ਪੂਜਣਾ, ਉਹਨੂੰ ਕਹੇ ਵਿਹੜੇ ਨਾ ਵੜਿਓ ਸਾਡੇ। ਉਹੀ ਗੁਰੂ ਅਰਜਨ ਦੇਵ ਜੀ ਕਹਿੰਦੇ ਹੋ ਨਾ ਜਿਹੜਾ ਕਹਿੰਦਾ ਕਬਰ ਨੂੰ ਮੱਥਾ ਨਹੀਂ ਟੇਕਣਾ, ਉਹਨੂੰ ਕਹੀਂ ਵਿਹੜੇ ਨਾ ਵੜਿਓ ਸਾਡੇ। ਸਾਰਾ ਪਿੰਡ ਫਿਰ ਆਏ ਬਾਬਾ ਬਿਧੀ ਚੰਦ ਜੀ, ਇੱਕ ਘਰ ਵਾਲਿਆਂ ਨੇ ਗੁਰੂ ਅਰਜਨ ਦੇਵ ਜੀ ਨੂੰ ਆਪਣੇ ਘਰ ਨਹੀਂ ਵੜਨ ਦਿੱਤਾ। ਕਿਉਂ ਨਹੀਂ ਵੜਨ ਦਿੱਤਾ? ਇਹ ਕਹਿੰਦੇ ਨੇ ਮੜ੍ਹੀਆਂ ਨੂੰ ਮੱਥੇ ਨਹੀਂ ਟੇਕਣਾ, ਇਸ ਕਰਕੇ ਨਹੀਂ ਵੜਨ ਦਿੱਤਾ। ਫਿਰ ਗੁਰੂ ਅਰਜਨ ਦੇਵ ਜੀ ਨੂੰ ਭਾਈ ਬਿਧੀ ਚੰਦ ਜੀ ਕਹਿੰਦੇ ਸੀ, ਬਹਿ ਜਾ, ਇਹ ਪਿੰਡ ਦੇ ਵਿੱਚੋਂ ਇੱਕ ਵੀ ਘਰ 'ਚ ਥਾਂ ਨਹੀਂ ਮਿਲਣੀ, ਜਿੱਥੇ ਥਾਂ ਮਿਲਣੀ ਹੈ ਉੱਥੇ ਆਪੇ ਆ ਜਾਣਾ ਉਹਨੇ। ਫਿਰ ਭਾਈ ਹੇਮੇ ਨੇ ਆਣ ਕੇ ਬੇਨਤੀ ਕੀਤੀ ਸੀ, ਪਾਤਸ਼ਾਹ, ਹੈ ਤੇ ਗਰੀਬ ਹੀ ਆ, ਮਾਤੜ ਹੀ ਹੈ, ਪਰ ਤੁਸੀਂ ਕਿਰਪਾ ਕਰੋ, ਜੇ ਤੁਹਾਡੇ ਚਰਨ ਪੈ ਗਏ ਤੇ ਉਹ ਮਹਿਲਾਂ ਨਾਲੋਂ ਵੀ ਕੀਮਤੀ ਹੋ ਜਾਏਗੀ। ਫਿਰ ਉੱਥੇ ਮਹਾਰਾਜ ਨੂੰ ਲੈ ਕੇ ਗਿਆ ਸੀ ਉੱਥੇ, ਪਰ ਪਾਤਸ਼ਾਹ ਜੀ ਨੇ ਕਿਹਾ ਸੀ, ਇਹਨਾਂ ਪੱਕਿਆਂ ਘਰਾਂ ਨਾਲੋਂ ਤੇਰੀ ਕੁਟੀਆ ਕਈ ਗੁਣਾ ਚੰਗੀ ਹੈ। ਉੱਥੇ ਮਹਾਰਾਜ ਨੇ ਕਿਹਾ ਸੀ, ਬਸਤਾ ਤੂਟੀ ਝੁੰਪੜੀ ਚੀਰ ਸਭ ਛਿੰਨਾ, ਜਾਤ ਨਾ ਪਤ ਨਾ ਆਦਰੋ ਉਦਿਆਨ ਭਰਮਿੰਨਾ, ਮਿੱਤਰ ਨਾ ਇਠ ਤਨ ਰੂਪਹੀਣ, ਕਿਛ ਸਾਕ ਨਾ ਸਿੰਨਾ। ਰਾਜਾ ਹੇਮਿਆ ਤੇਰੇ ਵਰਗਾ ਕੌਣ ਹੋ ਜਾਏਗਾ ਭਾਈ, ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ।